ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਡਿਜ਼ਾਈਨ ਪਾ ਕੇ ਦਿਖਾਵਾਂਗੇ, ਜਿਹੜਾ ਕਿ ਬੁਣਨ ਵਿੱਚ ਬਹੁਤ ਆਸਾਨ ਹੈ। ਤੇ ਡਿਜ਼ਾਈਨ ਹੁਣ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨ ਲੱਗੇ ਹਾਂ। ਆਪਾਂ ਇੱਕ ਕੁੰਡਾ ਉਤਾਰ ਲਿਆ, ਆਪਾਂ ਪਹਿਲਾਂ ਬੇਸ ਬਣਾ ਲਿਆ ਵਾ, ਫਿਰ ਇੱਕ ਕੁੰਡਾ ਉਣ ਲਿਆ, ਦੋ ਕੁੰਡਿਆਂ ਦਾ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਬਣਾ ਲਿਆ। ਫਿਰ ਆਪਾਂ ਅੱਗੇ ਨੂੰ ਧਾਗਾ ਕਰਕੇ ਫਿਰ ਇਸ ਤਰ੍ਹਾਂ ਦੋ ਕੁੰਡਿਆਂ ਦਾ ਆਪਾਂ ਇੱਕ ਦੇ ਵਿੱਚ ਜਾਲੀ ਬਣਾ ਲਈ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਲਿਆ। ਫਿਰ ਆਪਾਂ ਦਸ ਕੁੰਡੇ ਉਣ ਲਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਆਪਾਂ ਦਸ ਕੁੰਡੇ ਬੁਣ ਲਏ। ਫਿਰ ਆਪਾਂ ਉਸ ਤਰ੍ਹਾਂ ਹੀ ਆਪਾਂ ਇਸ ਤਰ੍ਹਾਂ ਇੱਧਰ ਨੂੰ ਕਰਕੇ ਧਾਗਾ ਦੋ ਕੁੰਡਿਆਂ ਦਾ ਇੱਕ ਬਣਾ ਲਿਆ, ਅੱਗੇ ਨੂੰ ਧਾਗਾ ਲਿਆ ਕੇ ਦੋ ਕੁੰਡਿਆਂ ਦੀ ਆਪਾਂ ਫਿਰ ਦੋ ਵਿੱਚ ਜਾਲੀ ਬਣਾ ਕੇ ਫਿਰ ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕਰ ਲਿਆ। ਫਿਰ ਜਿਸ ਤਰ੍ਹਾਂ ਆਪਾਂ ਇੱਕ ਕੁੰਡਾ ਇੱਧਰ ਉਣਿਆ ਸੀ, ਉਸ ਤਰ੍ਹਾਂ ਇੱਕ ਕੁੰਡਾ ਆਪਾਂ ਇੱਧਰ ਬੁਣ ਲਿਆ ਇੱਕ। ਹੁਣ ਆਪਾਂ ਬੈਕ ਸਿਲਾਈ ਆ ਗਈ। ਬੈਕ ਸਿਲਾਈ ਸਾਰੀ ਆਪਾਂ ਪੁੱਠੀ ਬਣਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਫਿਰ ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਦੇਖੋ ਇੱਕ ਕੁੰਡਾ ਕਰ ਲਿਆ, ਫਿਰ ਇੱਕ ਕੁੰਡਾ ਸਿੱਧਾ ਉਣ ਲਿਆ ਜਿਹਨੂੰ ਆਪਾਂ ਜਾਲੀ ਬਣਾਈ ਸੀ। ਫਿਰ ਇੱਧਰ ਨੂੰ ਕੁੰਡਾ ਕਰਕੇ ਦੋ ਕੁੰਡਿਆਂ ਦਾ ਆਪਾਂ ਫਿਰ ਇੱਕ ਕੁੰਡਾ ਬਣਾ ਲਿਆ। ਹੁਣ ਆਪਾਂ ਵਿੱਚ ਸਿੱਧੇ ਕੁੰਡੇ ਉਣ ਲਾਂਗੇ। ਅਸਲੀ ਡਿਜ਼ਾਈਨ ਆਪਣਾ ਅਗਲੀ ਸਿਲਾਈ ਤੇ ਆ। ਸਾਰੀ ਵੀਡੀਓ ਨੂੰ ਪੂਰੀ ਤਰ੍ਹਾਂ ਵੇਖਿਓ। ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ ਹੈ। ਫਿਰ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਇੱਕ ਕੁੰਡਾ, ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ ਇਸ ਤਰ੍ਹਾਂ। ਫਿਰ ਆਪਾਂ ਫਿਰ ਸਿੱਧਾ ਉਣ ਲਿਆ। ਹੁਣ ਫਿਰ ਆਪਾਂ ਪੁੱਠੀ ਸਿਲਾਈ ਆ ਗਏ, ਇਹ ਪੁੱਠੀ ਸਿਲਾਈ ਆ ਗਈ, ਇਹ ਸਾਰੀ ਆਪਾਂ ਇਸ ਤਰ੍ਹਾਂ ਪੁੱਠੀ ਚੜਾਵਾਂਗੇ। ਹੁਣ ਆਪਾਂ ਇਸ ਤਰ੍ਹਾਂ ਉਣ ਲਿਆ, ਇਹ ਕੁੰਡਾ ਆਪਾਂ ਸਿੱਧਾ ਬਣਾ ਲਿਆ। ਆ ਜਿਹੜਾ ਆਪਣਾ ਜਾਲੀ ਵਾਲਾ ਕੁੰਡਾ ਸੀ ਉਹਨੂੰ ਆਪਾਂ ਉਧੇੜ ਲਿਆ। ਇੱਕ, ਦੋ, ਤਿੰਨ, ਚਾਰ, ਚਾਰ ਹੋ ਗਏ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਜਿਹੜੀ ਆਪਾਂ ਜਾਲੀ ਬਣਾਈ ਸੀ ਉਹਨੂੰ ਆਪਾਂ ਉਧੇੜ ਲਿਆ। ਹੁਣ ਉਹਨੂੰ ਆਪਾਂ ਇਸ ਤਰ੍ਹਾਂ ਇਹਦੇ ਵਿੱਚੋਂ ਦੋ ਕੁੰਡੇ ਬਣਾ ਲਏ ਜਿਹੜੇ ਆਪਾਂ ਚਾਰ ਘਟਾਏ ਸੀ। ਇੱਕ ਕੁੰਡਾ ਆਪਾਂ ਇੱਥੋਂ ਲੈ ਲਿਆ, ਆਹ ਵੇਖੋ, ਇਸ ਤਰ੍ਹਾਂ ਇਹ ਆਪਣੇ ਕੁੰਡੇ ਪੂਰੇ ਹੋ ਜਾਣਗੇ ਜਿਹੜੇ ਆਪਾਂ ਘਟਾਏ ਸੀ। ਇੱਕ, ਦੋ, ਤਿੰਨ, ਇੱਕ ਆਪਾਂ ਕੁੰਡਾ ਫਿਰ ਇੱਥੋਂ ਲੈ ਲਿਆ। ਇਹ ਆਪਣੇ ਚਾਰ ਕੁੰਡੇ ਜਿਹੜੇ ਆ ਪੂਰੇ ਹੋ ਗਏ। ਆਹ ਵੇਖੋ, ਹੁਣ ਆਪਾਂ ਇਹ ਕੁੰਡੇ ਸਿੱਧੇ ਬੁਣ ਲਾਂਗੇ। ਵੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਫਿਰ ਆਪਾਂ ਇਸ ਤਰ੍ਹਾਂ ਹੁਣ ਆਪਾਂ ਫਿਰ ਇਸ ਤਰ੍ਹਾਂ ਇਹਨੂੰ ਕੁੰਡੇ ਨੂੰ ਆਪਾਂ ਦੇੜ ਲਿਆ, ਜਿਹੜੀ ਆਪਾਂ ਜਾਲੀ ਬਣਾਈ ਸੀ। ਆ ਵੇਖੋ, ਇਸ ਤਰ੍ਹਾਂ ਇਹਨੂੰ ਆਪਾਂ ਫਿਰ ਆਪਾਂ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਉਹ ਜਿਹੜੀ ਜਾਲੀ ਬਣਾਈ ਸੀ ਉਹਨੂੰ ਆਪਾਂ ਖੋਲ੍ਹ ਲਿਆ। ਉਹਨੂੰ ਆਪਾਂ ਇਸ ਤਰ੍ਹਾਂ ਦੋ ਕੁੰਡੇ ਬਣਾ ਲਏ। ਇਸ ਤਰ੍ਹਾਂ ਦੋ ਕੁੰਡੇ ਇਹ ਬਣ ਗਏ, ਇੱਕ ਤੇ ਇੱਕ ਕੁੰਡਾ ਆਪਾਂ ਇੱਥੋਂ ਚੁੱਕ ਲਿਆ। ਇਹ ਆਪਣਾ ਚਾਰ ਕੁੰਡੇ ਜਿਹੜੇ ਆਪਣੇ ਪੂਰੇ ਹੋ ਜਾਣਗੇ। ਫਿਰ ਇਸ ਤਰ੍ਹਾਂ ਦੋ, ਤਿੰਨ, ਇੱਕ ਆਪਾਂ ਫਿਰ ਇੱਧਰੋਂ ਚੁੱਕ ਲਿਆ ਇੱਥੋਂ। ਇਹ ਆਪਣਾ ਬਣ ਕੇ ਡਿਜ਼ਾਈਨ ਤਿਆਰ ਹੋ ਗਿਆ। ਬਹੁਤ ਸੋਹਣਾ ਲੱਗਦਾ ਬਣ 'ਚ। ਸਿਲਾਈ ਚੜਾਉਣ ਲੱਗ ਪਏ। ਫਿਰ ਇਹ ਡਿਜ਼ਾਈਨ ਆਪਣਾ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਆਪਾਂ ਕਿਸੇ ਵੀ ਪ੍ਰੋਜੈਕਟ 'ਤੇ ਇਹਨੂੰ ਪਾ ਸਕਦੇ ਹਾਂ, ਬੱਚਿਆਂ ਦੇ ਜੈਂਟਸ ਸਵੈਟਰ 'ਤੇ, ਲੇਡੀਜ਼ ਜੈਕਟਾਂ 'ਤੇ। ਬਹੁਤ ਸੋਹਣਾ ਇਹ ਡਿਜ਼ਾਈਨ ਬਣਦਾ ਵਾ। ਫਰੋਕ ਵਗੈਰਾ 'ਤੇ ਵੀ ਪਾ ਸਕਦੇ ਹਾਂ। ਇਹ ਡਿਜ਼ਾਈਨ ਵੇਖੋ ਇਸ ਤਰ੍ਹਾਂ ਦਾ ਬਣਦਾ ਆਪਣਾ।